ਹਾਲ ਨੀ, ਪੀਂਦੇ ਤਰੀ ਵਾਲੀ ਮਸਰਾਂ ਦੀ ਦਾਲ ਨੀ। ਰੋਟੀ ਦਾ ਕੀ ਪੁੱਛਦੇ ਆ ਹਾਲ ਨੀ, ਪੀਂਦੇ ਤਰੀ ਵਾਲੀ ਮਸਰਾਂ ਦੀ ਦਾਲ ਨੀ। ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ, ਚੁੱਭੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਨੀ, ਤਰੀ ਨਾ ਪਲੇਟ ਭਰਤੀ। Tere Yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪੀ ਕੇ 4 ਵਜੇ ਤੱਤੀ ਠੰਡੀ ਚਾਹ ਨੀ, ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ। ਪੀ ਕੇ 4 ਵਜੇ ਤੱਤੀ ਠੰਡੀ ਚਾਹ ਨੀ, ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆ ਨੀ। ਲੈਂਦੇ ਪੀਟੀਆਈ ਪੁੱਠੇ ਸਿੱਧੇ ਢਾਹ ਨੀ, ਲੈਂਦੇ ਡੰਡਿਆਂ ਨਾਲ ਚਮੜੀ ਉਠਾਣੀ, ਪਸ਼ੂਆਂ ਦੀ ਜਿੰਦ ਕਰਤੀ। Tere Yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਡੱਡੂ ਚੀਤਾ ਮੌਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ, ਰੱਸਾ ਖੱਡਾ ਹੈਂਡ ਵਾਕ ਕੰਧਾਂ ਵੀ ਟਪਾਉਂਦੇ ਨੇ। ਡੱਡੂ ਚੀਤਾ ਮੌਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ, ਰੱਸਾ ਖੱਡਾ ਹੈਂਡ ਵਾਕ ਕੰਧਾਂ ਵੀ ਟਪਾਉਂਦੇ ਨੇ। ਫਰੰਟ ਰੂਲ ਜਦੋਂ ਹੈ ਲਵਾਉਂਦੇ ਨੇ ਨੀ, ਬੈਕ ਰੂਲ ਜਦੋਂ ਹੈ ਲਵਾਉਂਦੇ ਨੇ, ਵਸਾਰ ਵਾਂਗੂ ਦਿਸੇ ਧਰਤੀ। Tere Yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਦੋਹਾਂ ਰੋਟੀਆਂ ਤੋਂ ਮਿਲੇ ਰੋਟੀ ਵੱਧ ਨਾ, ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ। ਦੋਹਾਂ ਰੋਟੀਆਂ ਤੋਂ ਮਿਲੇ ਰੋਟੀ ਵੱਧ ਨਾ, ਪੈਂਦਾ ਕੱਲੇ ਹੀ ਚੌਲਾਂ ਦੇ ਨਾਲ ਰੱਜਣਾ। ਮੀਟ ਮਿਲਣਾ ਹੁੰਦਾ ਏ ਜਿੱਦੇ ਖਾਣ ਨੂੰ ਨੀ, ਉਹਦੇ ਗੁੰਮ ਹੋ ਜੇ ਪਰਚੀ। Tere Yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪਰੇਡ ਚੱਲਦੀ ਆ ਪੂਰੇ ਘੰਟੇ 7 ਨੀ, ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨੀ। ਪਰੇਡ ਚੱਲਦੀ ਆ ਘੰਟੇ ਪੂਰੇ 7 ਨੀ, ਪਿੱਛੋਂ ਘਸਦੇ ਲਪਾਈਆਂ ਨਾਲ ਹੱਥ ਨੀ। ਇੱਥੇ ਚੱਲਦਾ ਕਿਸੇ ਦਾ ਕੋਈ ਨਾ ਵੱਸ ਨੀ, ਹਾਏ ਕਰਾਉਂਦੇ ਬਸ ਬਸ ਨੀ, ਕਾਨੂੰਨ ਹੁੰਦੇ ਬੜੇ ਸਖਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। Tere Yaar ਨੇ ਕਸੂਤਾ ਜੱਬ ਪਾ ਲਿਆ, ਫੌਜ ਵਿੱਚ ਹੋ ਕੇ ਭਰਤੀ। ਪਾਏ ਸਾਡੇ ਚ ਵਿਛੋੜੇ ਮਜਬੂਰੀਆਂ, ਗਿੱਲ ਚਾਹੁੰਦਾ ਸੀਗਾ ਤੇਰੀਆਂ ਹੀ ਚੂਰੀਆਂ। ਪਾਏ ਸਾਡੇ ਚ ਵਿਛੋੜੇ ਮਜਬੂਰੀਆਂ, ਗਿੱਲ ਚਾਹੁੰਦਾ ਸੀਗਾ ਤੇਰੀਆਂ ਹੀ ਚੂਰੀਆਂ। ਰੱਬ ਪਾਵੇ ਨਾ ਮਨਾਂ ਦੇ ਵਿੱਚ ਦੂਰੀਆਂ, ਸੁਣਾ ਦੂੰ ਸਭ ਹੱਡ ਵਰਤੀ।
ਵਾਹ ਵਾਹ।
Tere Yaar ਨੇ ਕਸੂਤਾ ਪੰਗਾ ਲੈ ਲਿਆ, ਫੌਜ ਵਿੱਚ ਹੋ ਕੇ ਭਰਤੀ। ਜੈ ਸਰ।